ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ ਰਖਨੋਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਹਨ ਨੂੰ ਸੂਚਕ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ ਐਲ ਸਿੰਘ ਪਟੇੜੀ ਪ੍ਰਧਾਨ ਬੀਕੇਯੂ ਰਾਜੇਲ ਅਸੀਂ 28 ਤਰੀਕ ਨੂੰ ਡੀਸੀ ਦਫਤਰ ਫਤਿਹਗੜ੍ਹ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ ਖਨੋਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਬੇਅਗਾਂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਾਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆਦਾ ਕਿਤੇ ਤੇ ਕਿਤੇ ਖੜਾਦਾ ਕੋਈ ਐਮਐਲ ਚੱਕ ਲੈ ਗਿਆ ਕੋਈ ਹੋਰ ਚੱਕ ਲੈ ਗਿਆ ਜਿਹਦੀ ਕੋਈ ਪੁੱਛਤਾ ਹੀ ਨਹੀਂ ਉਹਦੇ ਰੋਸ ਵਜਿਓ ਅਸੀਂ 28 ਤਰੀਕ ਨੂੰ ਹਰ ਹੈੱਡ ਕੁਆਟਰ ਜ਼ਿਲ੍ਹਾ ਦਫ਼ਤਰ ਤੇ ਡੀਐਸ ਦੇ ਦਫ਼ਤਰ ਅਸੀਂ ਇਹ ਧਰਨਾ ਦੇ ਰਹੇ ਹਾਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਧਰਨੇ ਦੇ ਵਿੱਚ ਬਾਅਦ ਤੇ ਬਾਅਦ ਪਹੁੰਚੋ ਕਿ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਹੈ ਜਾ ਸਗਰਾਂ ਮੇਂ ਦਿੱਤਿਆ ਹੋਇਆ ਸਾਨੂੰ ਸਯੁਗਤ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਤੇ ਸਰਕਾਰ ਨੇ ਚੱਕੇ ਨੇ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ ਔਰ ਜਿਹੜੇ ਤੱਕੇ ਕਰ ਰਹੇ ਨੇ ਉਹਨਾਂ ਦੇ ਖਿਲਾਫ ਵੀ ਧਰਨੇ ਦੇ ਰਹੇ ਤਰੀਕ ਨੂੰ ਧਰਨਾ ਦੇਣਾ ਕਿੱਥੇ ਦੇਣਾ 28 ਤਰੀਕ ਨੂੰ ਫਟੇਗੜ ਸਾਹਿਬ ਦਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਦੇਣਾ ਕਿਸਾਨਾਂ ਦੀ ਕੀ ਅਪੀਲ ਕਰਦੇ ਹੋ ਜੀ ਕਰ ਸਾਨੂੰ ਕਿਸਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਰੇ ਕਿਸਾਨ ਉਦੋਂ ਵੱਧ ਚੜ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ ਇਹ ਬਹੁਤ ਵੱਡਾ ਧੋਖਾ ਕੀਤਾ ਅੱਜ ਤੱਕ ਇਤਿਹਾਸ 'ਚ ਕਦੇ ਵੀ ਨਹੀਂ ਹੋਇਆ ਜਦੋਂ ਕਿ ਖਾੜਕੂਆ ਚੱਲਦਾ ਸੀ ਵੱਡੇ ਵੱਡੇ ਖਾੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਵ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ ਭਗਵੰਤਪਾਣ ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਸ਼ੂਰਾ ਵਾਰਿਆ ਉਹਨਾਂ ਨੂੰ ਮੀਟਿੰਗ 'ਤੇ ਬੁਲਾ ਕੇ ਮੀਟਿੰਗ ਦਾ ਝਾਸਾ ਦੇ ਕੇ ਜਦ ਕਿ ਤਿੰਨ ਤਿੰਨ ਸੈਂਟਰ ਦੇ ਮਿਨਿਸਟਰ ਤੇ ਪੰਜਾਬ ਦੇ ਮਿਨਿਸਟਰ ਮੀਟਿੰਗ ਵਿੱਚ ਬੈਠੇ ਹੋਣ ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਰਜਤਾ ਭਰਿਆ ਤੇ ਉੱਥੇ ਬੈਠੇ ਲੀਡਰਾਂ ਨੂੰ ਲੋਕਾਂ ਨੂੰ ਲੀਡਰਲੈਸ ਕਰਕੇ ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉਥੋਂ ਘੁੱਟਿਆ ਮਾਰਿਆ ਕੰਦੇੜਿਆ ਗਿਆ ਉਹਨਾਂ ਦੀ ਲੁੱਟ ਹੋਈ ਆ ਇਹ ਸਭ ਤੋਂ ਇਹਦੀ ਵੱਧ ਨਿਖੇੜੀ ਕਰਦੇ ਆ ਤੇ ਅਸੀਂ ਭਗਵੰਤਪານ ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ 28 ਤਰੀਕ ਦਾ ਧਰਨਾ ਡੀਸੀ ਹੈੱਡਕੁਆਟਰ ਦੇ ਉੱਤੇ ਤੇ ਟਰਾਲੀਆਂ ਚੋਰੀ ਹੋ ਰਹੀਆਂ ਨੇ ਲੋਕਾਂ ਨੇ ਕਹਿੰਨਾ ਮੈਂ ਕਹਿੰਦਾ ਇਹ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ ਉਹ ਨਹੀਂ ਬਿਲਕੁਲ ਇਹ ਜਿਹੜੀਆਂ ਟਰਾਲੀਆਂ ਨੇ ਇੱਕ ਜਿਹੜਾ ਉੱਥੇ ਦੇ ਆਪਣੇ ਐਮਐਲਏ ਜਿਹੜਾ ਨਵਾਂ ਆ ਰਿਹਾ ਗੁਰਨਾਲ ਕਨੌਰ ਉਹ ਆਪਣੇ ਬੰਦੇ ਨੂੰ ਇੱਕ ਇੱਕੇ ਲੈ ਕੇ ਆਇਆ ਵੀ ਆਜੋ ਆਜੋ ਉੱਥੇ ਮੌਕਾ ਜੋ ਤੁਸੀਂ ਲੈ ਜਾਣਾ ਚਾਹੁੰਦੇ ਹੋ ਉੱਥੇ ਲੁੱਟ ਕੇ ਲੈ ਜਾਓ ਤਾਂ ਹੀ ਲੋਕ ਉੱਥੋਂ ਲੁੱਟ ਕੇ ਲੈ ਕੇ ਗਏ ਨੇ ਲੋਕਾਂ ਦੇ ਮੂੰਹ ਬੰਨੇ ਪੱਤਰਕਾਰਾਂ ਨੇ ਤਾਂ ਉਸੇ ਦਿਨ ਦਿਖਾ ਦਿੱਤਾ ਵੀ ਮੂੰਹ ਬੰਨੇ ਲੋਕ ਦੇਖੋ ਕਿਵੇਂ ਟਰਾਲੀਆਂ ਟਰੈਕਟਰ ਲੈ ਕੇ ਗਏ ਉਹਨਾਂ ਕੀ ਚੇਤਾਵਨੀ ਦੇਣਾ ਚਾਹੁੰਦੇ ਨੇ ਨਹੀਂ ਚੇਤਾਵਨੀ ਉਹ ਨਹੀਂ ਚਾਹੁੰਦੇ ਵੀ 27 ਨੇੜੇ ਆ ਕੋਈ ਜ਼ਿਆਦਾ ਦਿਨ ਦੀ ਖੇਡ ਨਹੀਂ ਹੈ ਫੇਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ ਤੇ ਫੇਰ ਜਦੋਂ ਲੋਕ ਤੱਕਾ ਕਰਨਗੇ ਫੇਰ ਇਹ ਪਿੱਟਦੇ ਨੇ ਵੀ ਸਾਡੇ ਨਾਲ ਤੱਕਾ ਹੁੰਦਾ ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ ਰਖ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ। ਨੂੰ ਸੂਚਕ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨਹੀਂ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ। ਐਲਸੀ ਦੇ ਭਟੇੜੀ ਪ੍ਰਧਾਨ ਵੀ ਕੇ ਜੂ ਰਾਜੇਵਲ ਅਸੀਂ 28 ਤਰੀਕ ਨੂੰ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ ਖਨੋਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਬੇਅਗਾਂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਾਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆਦਾ ਕਿਤੇ ਤੇ ਕਿਤੇ ਖੜਾਦਾ ਕੋਈ ਐਮਐਲਏ ਚੱਕ ਲੈ ਗਿਆ ਕੋਈ ਹੋਰ ਚੱਕ ਲੈ ਗਿਆ ਜਿਹਦੀ ਕੋਈ ਪੁੱਛਤਾ ਹੀ ਨਹੀਂ ਉਹਦੇ ਰੋਸ ਵਜਿਓ ਅਸੀਂ 28 ਤਰੀਕ ਨੂੰ ਆਹ ਹਰ ਹੈੱਡ ਕੁਆਟਰ ਜ਼ਿਲ੍ਹਾ ਦਫ਼ਤਰ ਤੇ ਡੀਸੀ ਦਫ਼ਤਰ ਅਸੀਂ ਇਹ ਧਾਰਨਾ ਦੇ ਰਹੇ ਹਾਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਛਟਾਰਨੇ ਦੇ ਵਿੱਚ ਬਾਅਦ ਤੇ ਬਾਅਦ ਪਹੁੰਚੋ ਕਿ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਹੈ ਜਦ ਸੰਗਰਾਮ ਦੀ ਲੀਟ ਹੋ ਜਾ ਸਾਨੂੰ ਸਯੁਕਤ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਆਪ ਸਰਕਾਰ ਕੋਲੋਂ ਛਡਾਉਣਾ ਹੈਗਾ ਅਰ ਜਿਹੜੇ ਤੱਕੇ ਸਾਰੇ ਕਰੇ ਨੇ ਉਹਨਾਂ ਦੇ ਖਿਲਾਫ ਤੁਸੀਂ ਤਰ੍ਹਾਂ ਦੇ ਰਹੇ ਕਿਹਦੇ ਤਰੀਕ ਨੂੰ ਧਾਨਾ ਦੇ ਰਹੇ ਕਿੱਥੇ ਦੇ ਰਹੇ 28 ਤਰੀਕ ਨੂੰ ਫਤਿਹਗੜ੍ਹ ਸਾਹਿਬ ਦਾ ਡੀਸੀ ਦਫ਼ਤਰ ਦੇ ਅੱਗੇ ਧਾਨਾ ਦੇਣਾ ਕਿਸਾਨਾਂ ਦੀ ਕੀ ਅਪੀਲ ਕਰਦੇ ਹੋ ਜੀ ਕਰਸਾ ਨੂੰ ਕਿਸਾਨਾਂ ਸਾਰਿਆਂ ਨੂੰ ਅਪੀਲ ਕਰਦੇ ਵੀ ਸਾਰੇ ਕਿਸਾਨ ਉਤਨ ਵੱਧ ਚੜ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ ਇਹ ਬਹੁਤ ਵੱਡਾ ਧੋਖਾ ਕੀਤਾ ਅੱਜ ਤੱਕ ਇਤਿਹਾਸ ਚ ਕਦੇ ਵੀ ਨਹੀਂ ਹੋਇਆ ਜਦੋਂ ਕਿ ਖੜਕੂਆ ਚੱਲਦਾ ਸੀ ਵੱਡੇ ਵੱਡੇ ਖੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਵ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ ਭਗਵੰਤਪਾ ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਛੁਰਾ ਵਾਰਿਆ ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਮੀਟਿੰਗ ਦਾ ਝਾਸਾ ਦੇ ਕੇ ਜਦ ਕਿ ਤਿੰਨ ਤਿੰਨ ਸੈਂਟਰ ਦੇ ਮਨਿਸਟਰ ਤੇ ਪੰਜਾਬ ਦੇ ਮਨਿਸਟਰ ਮੀਟਿੰਗ ਵਿੱਚ ਬੈਠੇ ਹੋਣ ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਇਰਤਾ ਭਰਿਆ ਆਪਾਂ ਕਦਮ ਕ ਤੇ ਉੱਥੇ ਬੈਠੇ ਲੀਡਰਾਂ ਨੂੰ ਲੋਕਾਂ ਨੂੰ ਲੀਡਰਲੈਸ ਕਰਕੇ ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉਥੋਂ ਕੁੱਟਿਆ ਮਾਰਿਆ ਕੰਦੇੜਿਆ ਗਿਆ ਉਹਨਾਂ ਦੀ ਲੁੱਟ ਹੋਈ ਆ ਇਹ ਸਭ ਤੋਂ ਇਹਦੀ ਵੱਧ ਨਿਖੇੜੀ ਕਰਦੇ ਆ ਤੇ ਅਸੀਂ ਭਗਵੰਤਪານ ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ 28 ਤਰੀਕ ਦਾ ਧਰਨਾ ਡੀਸੀ ਹੈੱਡਕੁਆਟਰ ਦੇ ਉੱਤੇ ਤੇ ਟਰਾਲੀਆਂ ਚੋਰੀ ਹੋ ਰਹੀਆਂ ਨੇ ਲੋਕਾਂ ਨੇ ਕਹਿੰਨਾ ਮੈਂ ਕਹਿੰਦਾ ਇਹ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ ਉਹ ਦੇਖੀ ਨੀ ਬਿਲਕੁਲ ਇਹ ਜਿਹੜੀਆਂ ਟਰਾਲੀਆਂ ਨੇ ਇੱਕ ਜਿਹੜਾ ਉੱਥੇ ਦਾ ਆਪਣੇ ਐਮਐਲਏ ਜੀ ਦਾ ਨਵਾਂ ਆ ਰਿਹਾ ਗੁਰਲਾਲ ਕਨਵਾਰ ਉਹ ਆਪਣੇ ਬੰਦੇ ਨੂੰ ਇੱਕ ਕਹਿ ਕੇ ਲੈ ਕੇ ਆਇਆ ਵੀ ਆਜੂ ਆਜੂ ਉੱਥੇ ਮੌਕਾ ਜੋ ਤੁਸੀਂ ਲੈ ਜਾਣਾ ਚਾਹੁੰਦੇ ਉੱਥੇ ਲੁੱਟ ਕੇ ਲੈ ਜਾਓ ਤਾਂ ਹੀ ਲੋਕ ਉੱਥੇ ਲੁੱਟ ਕੇ ਲੈ ਕੇ ਗਏ ਨੇ ਲੋਕਾਂ ਦੇ ਮੂੰਹ ਬੰਨੇ ਪੱਤਰਕਾਰਾਂ ਨੇ ਤੇ ਉਸੇ ਦਿਨ ਦਿਖਾ ਦਈਆਂ ਮੂੰਹ ਬੰਨੇ ਲੋਕ ਦੇਖੋ ਕਿਵੇਂ ਟਰਾਲੀਆਂ ਟਰੈਕਟਰ ਲੈ ਕੇ ਉਹਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਨੇ ਇਹ ਚੇਤਾਵਨੀ ਉਹਨਾਂ ਦੇਣੀ ਚਾਹੁੰਦੇ ਵੀ 27 ਨੇੜੇ ਆ ਕੋਈ ਜ਼ਿਆਦਾ ਦੰਦੀ ਖੇਡ ਨਹੀਂ ਐ ਫਿਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ ਤੇ ਫਿਰ ਜਦੋਂ ਲੋਕ ਤੱਕਾ